ਖੇਡਾਂ ਦੇ ਮਹਾਕੁੰਭ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਤਹਿਤ ਪਟਿਆਲਾ ਦੇ ਪੋਲੋ ਗਰਾਊਂਡ ਵਿਖੇ ਮਸ਼ਾਲ ਪਹੁੰਚੀ ਹੈ, ਜਿੱਥੇ ਕਿ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਚੇਤਨ ਸਿੰਘ ਜੋੜਾ ਮਾਜਰਾ ਨੇ ਇਸ ਦਾ ਸਵਾਗਤ ਕੀਤਾ ਹੈ। ਇਸ ਮੌਕੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਸੁਪਨਾ ਸੀ, ਜਿਸ ਦੇ ਤਹਿਤ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਦੇ ਲਈ ਵੱਖ-ਵੱਖ ਪ੍ਰੋਗਰਾਮ ਚਲਾਏ ਗਏ ਨੇ।
ਸਾਹਿਬ ਨੇ ਜੋ ਬੀੜਾ ਚੁੱਕਿਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਅਸੀਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰ ਹਾਂ। ਇਹ ਰੰਗਲਾ ਪੰਜਾਬ ਦੀ ਇੱਕ ਝਲਕ ਹੈ ਜੀ। ਬੱਚਿਆਂ ਦੇ ਵਿੱਚ ਇੱਕ ਨਵਾਂ ਜੋਸ਼ ਹੈ। ਮੈਂ ਉਹਨਾਂ ਦੀ ਅੱਖਾਂ ਦੇ ਵਿੱਚ ਰੋਸ਼ਨੀ ਦੇਖਦਾ ਕਿ ਉਹਨਾਂ ਦੇ ਵਿੱਚ ਜਿਵੇਂ ਪਿਛਲੀ ਵਾਰੀ ਪਹਿਲੇ ਵਾਲੇ ਵਿੱਚੋਂ ਵੀ ਜਿਹੜਾ ਪਟਿਆਲਾ ਪਹਿਲੇ ਨੰਬਰ ਤੇ ਆਇਆ। ਸੋ ਬੱਚੇ ਜਿਹੜੇ ਹੈਗੇ ਆ ਉਹ ਹੁਣ ਲਗਾਤਾਰ ਨਾ ਜੀ, ਪਿਛਲੇ ਤਿੰਨ ਸਾਲ ਹੋ ਗਏ ਉਹਨਾਂ ਨੂੰ ਲਗਾਤਾਰ ਉਹ ਮਿਹਨਤ ਕਰਦੇ ਆ ਕਿ ਅਸੀਂ ਅਗਲੀ ਵਾਰੀ ਇਨਾਮ ਮੈਂ ਜਿੱਤਣਾ। ਜਦੋਂ ਇੱਕ ਸਕੂਲ ਚੋਂ ਇੱਕ ਬੱਚਾ ਇਨਾਮ ਜਿੱਤ ਕੇ ਆਉਂਦਾ, ਅਗਲੀ ਵਾਰੀ ਦੋ ਤਿਆਰ ਹੋ ਜਾਂਦੇ ਆ, ਤਿੰਨ ਤਿਆਰ ਹੋ ਜਾਂਦੇ ਆ। ਤੇ ਸਾਡੇ ਮੇਰੇ ਨਾਲ ਬਾਸਰ ਸਾਹਿਬ ਆ ਜੀ, ਸਾਡੇ ਚੇਅਰਮੈਨ ਸਾਹਿਬ ਮੰਡੀ ਬੋਰਡ ਦੇ, ਇਹਨਾਂ ਨੇ ਮੰਡੀਆਂ ਦੇ ਵਿੱਚ ਇੰਡੋਰ ਗੇਮਸ ਦਾ ਕੀਤਾ। ਸੋ ਅਸੀਂ ਵੀ ਸਾਰੇ ਆਪਣੇ ਲੈਵਲ ਤੇ, ਮੇਰੀ ਕੋਸ਼ਿਸ਼ ਆ ਕਿ ਮੁਹੱਲਾ ਕਲੀਨਿਕ ਹੈ ਜਿੱਥੇ, ਉੱਥੇ ਵੀ ਜਿਹੜਾ ਹੈਗਾ ਬੱਚਿਆਂ ਵਾਸਤੇ ਕੋਈ ਨਾ ਕੋਈ ਸਪੋਰਟਸ ਦਾ, ਜਿੱਥੇ ਕੋਈ ਜਗ੍ਹਾ ਨਹੀਂ ਹੈ ਜ਼ਿਆਦਾ ਵਾਲੀਬਾਲ ਦਾ, ਬੈਡਮਿੰਟਨ ਦਾ, ਮਤਲਬ ਅਸੀਂ ਵਾਕਿੰਗ ਟਰੈਕ ਹੋਵੇ, ਉਹਦੇ 'ਚ ਜਿਮ ਹੋਵੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੈਗਾ ਫਿਜ਼ੀਕਲ ਫਿਟਨੈਸ ਜਿਹੜੀ ਹੈਗੀ ਆ ਨਾ ਜੀ, ਤਾਂ ਕਿ ਲੋਕਾਂ ਨੂੰ ਦਵਾਈਆਂ ਤੋਂ ਬਗੈਰ ਠੀਕ ਕੀਤਾ ਜਾ ਸਕੇ, ਲਾਈਫ ਸਟਾਈਲ ਮੋਡੀਫਿਕੇਸ਼ਨ ਕੀਤੀ ਜਾ ਸਕੇ। ਤੇ ਮੈਨੂੰ ਲੱਗਦਾ ਕਿ ਜੇ ਪੰਜਾਬ ਨੂੰ ਆਪਾਂ ਨਸ਼ਿਆਂ ਤੋਂ ਬਚਾਉਣਾ, ਉਹਦੇ ਵਾਸਤੇ ਜ਼ਰੂਰੀ ਆ ਕਿ ਸਾਡੇ ਕੋਲੇ ਪਿੰਡਾਂ ਵਿੱਚ, ਮੁਹੱਲਿਆਂ ਦੇ ਵਿੱਚ ਖੇਡ ਦੇ ਮੈਦਾਨ ਹੋਣ, ਬੱਚੇ ਉੱਥੇ ਆਉਣ, ਸ਼ਾਮ ਨੂੰ ਖੇਡਣ। ਜਿਹੜਾ ਬੱਚਾ ਖੇਡ ਕੇ ਆਏਗਾ ਨਾ ਜੀ, ਉਹ ਆਰਾਮ ਨਾਲ ਘਰ ਆ ਕੇ ਰੋਟੀ ਖਾ ਕੇ ਸੌਂ ਜਾਏਗਾ, ਉਹਦੇ ਦਿਮਾਗ 'ਚ ਕੋਈ ਬੁਰਾ ਖਿਆਲ ਆਉਂਦਾ ਹੀ ਨਹੀਂ। ਸੋ ਇਹ ਮੁੱਖ ਮੰਤਰੀ ਸਾਹਿਬ ਦਾ ਬੜਾ ਨਿਵੇਕਲਾ ਵੱਲ, ਮੈਂ ਕਹਿੰਦਾ ਇਹ ਮੈਂਟਲ ਹੈਲਥ ਦਾ ਵੀ ਇਸ਼ੂ ਹੈ ਜੀ। ਜਿਹੜੇ ਬੱਚੇ ਕੋਈ ਗੇਮ ਖੇਡਣਗੇ, ਇਨਾਮ ਜਿੱਤਣਗੇ, ਉਹਨਾਂ ਨੂੰ ਨੌਕਰੀ ਵੀ ਮਿਲ ਜਾਏਗੀ, ਉਹ ਨਸ਼ਿਆਂ ਤੋਂ ਹਮੇਸ਼ਾ ਲਈ ਦੂਰ ਰਹਿਣਗੇ। ਵੈਸੇ ਵੀ ਜਿਹੜਾ ਬੱਚਾ ਜਦੋਂ ਤੁਸੀਂ ਖੇਡਦੇ ਹੋ, ਕੋਈ ਕਲਚਰਲ ਐਕਟੀਵਿਟੀ 'ਚ ਪਾਰਟੀਸਪੇਟ ਕਰਦੇ ਹੋ, ਤਾਂ ਤੁਹਾਡੀ ਬਾਡੀ ਆਪੇ ਜਿਹੜੇ ਜਿੰਨੇ ਵੀ ਨਸ਼ੇ ਅੰਦਰ ਬਥੇਰੇ ਬਣਦੇ ਆ ਬਾਡੀ ਦੇ, ਉਹਨੂੰ ਅਸੀਂ ਐਂਡੋਰਫਿਨਸ ਕਹਿੰਦੇ ਆ ਔਰ ਹਾਰਮੋਨਸ ਆਫ ਜੋਏ ਕਹਿੰਦੇ ਆ, ਉਹ ਰਿਲੀਜ਼ ਹੁੰਦੇ ਆ। ਡਿਪਰੈਸ਼ਨ 'ਚ ਨਹੀਂ ਜਾਂਦੇ ਲੋਕ। ਜਿਵੇਂ ਬੱਚਿਆਂ ਦੇ ਵਿੱਚ ਇੱਕ ਸੁਸਾਈਡ ਦੀ ਟੈਂਡੈਂਸੀ ਵੱਧ ਰਹੀ ਸੀ, ਮੋਬਾਈਲ ਯੂਜ਼ ਕਰਨ ਦੀ, ਸੋ ਬੱਚੇ ਮੋਬਾਈਲ ਤੋਂ ਵੀ ਦੂਰ ਰਹਿੰਦੇ ਆ, ਹੋਰ ਜਿਹੜੀਆਂ ਬੁਰੀਆਂ ਆਦਤਾਂ ਉਸ ਤੋਂ ਵੀ ਦੂਰ ਰਹਿੰਦੇ ਆ, ਸਾਰੀਆਂ ਬੁਰੀਆਂ ਆਦਤਾਂ ਤੋਂ। ਇਹ ਮੁੱਖ ਮੰਤਰੀ ਸਾਹਿਬ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਔਰ ਅਸੀਂ ਸਾਰੇ ਉਹਨਾਂ ਦੇ ਜਿਹੜੇ ਟੀਮ ਦੇ ਮੈਂਬਰ ਹੈ। ਸਾਡਾ ਉਪਰਾਲਾ ਹੈ ਕਿ ਜਿਹੜਾ ਪੰਜਾਬ ਨੂੰ ਹੈਗਾ ਉਹ ਖੇਡਾਂ ਦੇ ਜ਼ਰੀਏ ਦੇ ਨਾਲ, ਪੜ੍ਹਾਈ ਦੇ ਜ਼ਰੀਏ ਨਾਲ ਨੌਕਰੀਆਂ ਦੇ ਕੇ ਤੰਦਰੁਸਤ ਬਣਾਇਆ ਜਾਵੇ। ਔਰ ਜਿਹੜੀ ਮਾਈਗ੍ਰੇਸ਼ਨ, ਜਿਹੜੇ ਬੱਚੇ ਬਾਹਰ ਜਾ ਰਹੇ ਸੀ, ਵਾਪਸ ਆਉਣੇ ਸ਼ੁਰੂ ਹੋ ਗਏ ਜੀ। ਲੁਧਿਆਣੇ 'ਚ ਬਾਹਰੋਂ ਆ ਕੇ ਬੱਚਿਆਂ ਨੇ ਏਜੰਸੀਜ਼ ਖੋਲ੍ਹ ਲਈਆਂ ਕਿ ਇੱਥੇ ਨੌਕਰੀਆਂ ਕਿੱਦਾਂ ਲੈਣੀਆਂ, ਉਹਦੀ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ ਆ, ਬਾਹਰੋਂ ਬੱਚੇ ਆ ਰਹੇ ਆ ਜੀ। ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਅੱਛਾ ਟ੍ਰੈਂਡ ਹੈ, ਇਹਨੂੰ ਮੇਨਟੇਨ ਕਰਨਾ ਚਾਹੀਦਾ ਔਰ ਸਾਨੂੰ ਸਾਰਿਆਂ ਨੂੰ ਇਹਦੇ ਯੋਗਦਾਨ ਪਾਉਣਾ ਚਾਹੀਦਾ। ਦੇਖ ਲਓ, ਜਿਹੜੇ ਬੱਚਿਆਂ ਨੂੰ, ਜਿਹੜਾ ਪ੍ਰਾਇਮਰੀ ਸਕੂਲ ਦੇ ਬੱਚੇ ਨੂੰ ਇਨਾਮ ਰਾਸ਼ੀ ਮਿਲਦੀ ਹੈ, ਪਹਿਲਾਂ ਸਿਰਫ ਓਲੰਪਿਕ ਵਾਲਿਆਂ ਨੂੰ ਮਿਲਦੀ ਸੀ ਔਰ ਤਿਆਰੀ ਕਰਨ ਵਾਸਤੇ ਪਹਿਲੀ ਵਾਰੀ ਦੇ ਰਹੇ ਆ, ਖੇਡ ਨਰਸਰੀਆਂ ਪਹਿਲੀ ਵਾਰੀ ਬਣ ਰਹੀਆਂ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਵੇਂ ਨਿਵੇਕਲੇ ਉਪਰਾਲੇ ਆ। ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਹੈਗਾ ਉਹ ਪੰਜਾਬ ਦਾ ਦਰਦ ਹੈ, ਉਹਦਾ ਪ੍ਰਤੀਕ ਹੈ ਜੀ ਇਹ। ਉਹ ਪੰਜਾਬ ਨੂੰ ਇਸ ਮਤਲਬ ਦਰਦ ਤੋਂ ਬਾਹਰ ਕੱਢਣਾ ਚਾਹੁੰਦੇ ਆ ਔਰ ਖੁਸ਼ਹਾਲੀ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਆ ਜੀ।
ਅਹ ਦੇਖੋ, ਇੱਕ ਪ੍ਰੋਸੈਸ ਹੈ, ਇਹ ਸ਼ੁਰੂਆਤ ਹੋ ਗਈ ਆ, ਬਹੁਤ ਅੱਛੀ ਸ਼ੁਰੂਆਤ ਹੋਈ ਆ, ਮੋੜਾ ਪੈ ਗਿਆ, ਬਣ ਜਾਏਗਾ ਜੀ, ਜ਼ਰੂਰ ਬਣੇਗਾ, ਪੂਰਾ ਰੰਗਲਾ ਪੰਜਾਬ ਬਣੇਗਾ। ਪੂਰੀ ਫੁੱਲ ਬਲੋਨ ਪਿਕਚਰ ਤੁਹਾਨੂੰ ਪੰਜ ਸਾਲ ਚ ਨਜ਼ਰ ਆ ਜਾਏਗੀ।
ਪੰਜਾਬ ਸਰਕਾਰ ਖਿਡਾਰੀਆਂ ਨੂੰ ਬਹੁਤ ਸਾਰਾ ਪੈਸਾ ਜਿਹੜਾ ਟ੍ਰੇਨਿੰਗ ਵਾਸਤੇ ਵੀ ਦੇ ਰਹੀ ਹੈ, ਲੇਕਿਨ ਸਰ, ਗੱਲ ਇਹ ਹੈ ਕਿ ਟ੍ਰੇਨਿੰਗ ਵਾਸਤੇ ਫੋਰਨ ਜਾ ਰਹੇ ਨੇ।
ਟ੍ਰੇਨਿੰਗ ਵਾਸਤੇ ਦੇ ਰਹੀ ਹੈ। ਹਾਂਜੀ,
ਹਾਕੀ ਦੀ ਟੀਮ ਫੋਰਨ ਜਾ ਕੇ ਟ੍ਰੇਨਿੰਗ ਕਰਦੇ, ਲੇਕਿਨ ਗਰਾਊਂਡ ਨਹੀਂ ਹੈ ਤੇ ਓਲੰਪਿਕ ਦੇ
ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ, ਉਹ ਵੀ ਕਰ ਰਹੇ ਆ। ਪਹਿਲਾਂ ਦੇਖੋ, ਇਹਦੇ ਵਿੱਚ ਜਿਹੜਾ ਹੈਗਾ, ਜਿਹੜੀ ਸਾਰੀ ਪ੍ਰੋਸੈਸ ਹੁੰਦੀ ਹੈ, ਸੋ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਅਹ, ਜਿੱਦਾਂ ਦਿੱਲੀ ਦੇ ਵਿੱਚ ਬਣਿਆ ਨਾ ਜੀ, ਸਵਿਮਿੰਗ ਪੂਲ ਵੀ ਹੋਣ, ਐਸਟ੍ਰੋਟਰਫ ਵੀ ਹੋਣ, ਜਿਮਨਾਸਟਿਕਸ ਵਾਸਤੇ ਹੋਵੇ, ਜੇ ਕੋਈ ਸ਼ੂਟਿੰਗ ਕਰਨਾ ਚਾਹੁੰਦਾ, ਇਹ ਸਾਰੀਆਂ ਸਹੂਲਤਾਂ ਦੇਣੀਆਂ। It will take a time, but ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜ਼ਿਹਨ 'ਚ ਹੈ ਸਾਰਾ ਕੁਝ, ਉਹ ਡਿਸਕਸ ਕਰਦੇ ਰਹਿੰਦੇ ਆ ਤੇ ਗ੍ਰੈਜੂਅਲੀ ਅਸੀਂ ਕਰ ਰਹੇ ਹਾਂ ਜੀ ਇੱਕ ਇੱਕ ਕਰਕੇ। ਇਹ ਜਿਹੜੀ ਚੇਂਜ ਹੈ, Rome was not built in a day, so time ਲੱਗੇਗਾ ਥੋੜਾ ਜਿਹਾ ਜੀ।